ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ channel Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਪਨੀਰ ਵਾਲਾ ਪਰੌਂਠਾ। ਉਸ ਦੇ ਲਈ ਆਪਾਂ ਪਨੀਰ ਲਿਆ ਹੈ ਤੇ ਉਸ ਨੂੰ ਕੱਦੂਕਸ਼ ਕਰਕੇ ਰੱਖ ਲਿਆ ਹੈ ਤੇ ਹੁਣ ਅਸੀਂ ਇਸ ਵਿੱਚ ਥੋੜ੍ਹੇ ਮਸਾਲੇ ਜਿਵੇਂ ਪਿਆਜ਼, ਹਰੀ ਮਿਰਚ, ਹਰਾ ਧਨੀਆ, ਸਪਰਿੰਗ ਆਨੀਅਨ ਐਡ ਕਰਾਂਗੇ ਤੇ ਇਹਨਾਂ ਨਾਲ ਤਾਂ ਜੋ ਪਰੌਂਠਿਆਂ ਦਾ ਥੋੜ੍ਹਾ ਜਿਹਾ ਕਰੰਚੀ ਫਲੇਵਰ ਆ ਸਕੇ। ਤੇ ਹੁਣ ਅਸੀਂ ਇਸ ਵਿੱਚ ਕਾਲੀ ਮਿਰਚ ਥੋੜ੍ਹੀ ਜਿਹੀ ਐਡ ਕਰਾਂਗੇ, ਕਿਉਂਕਿ ਅਸੀਂ ਇਸ ਵਿੱਚ ਹਰੀ ਮਿਰਚ ਵੀ ਪਾਈ ਹੋਈ ਹੈ। ਤੇ ਜੋ ਨਮਕ ਹੈ ਉਸ ਨੂੰ ਅਸੀਂ ਸਵਾਦ ਅਨੁਸਾਰ ਪਾਵਾਂਗੇ, ਜਿੰਨਾ ਲੋੜ ਮੁਤਾਬਿਕ ਅਸੀਂ ਪਾ ਲਵਾਂਗੇ। ਤੇ ਇਸ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਆਟਾ ਆਪਾਂ ਸਿੰਪਲ ਹੀ ਬਿਲਕੁਲ ਬਣਾ ਕੇ ਰੱਖਣਾ ਹੈ। ਜਿਸ ਤਰ੍ਹਾਂ ਆਪਾਂ ਡੇਲੀ ਰੂਟੀਨ ਵਿੱਚ ਆਟਾ ਗੁੰਨਦੇ ਹਾਂ, ਉਸ ਤਰ੍ਹਾਂ ਹੀ ਆਟਾ ਗੁੰਨ ਕੇ ਆਪਾਂ ਡੋ ਤਿਆਰ ਕਰ ਲੈਣਾ ਹੈ। ਤੇ ਹੁਣ ਇਸ ਦਾ ਪੇੜਾ ਨੋਰਮਲ ਜਿੰਨਾ ਆਪਾਂ ਰੂਟੀਨ 'ਚ ਬਣਾਉਂਦੇ ਹਾਂ ਫੁਲਕਾ, ਉਨਾ ਹੀ ਵੀ ਬਣਾ ਕੇ ਰੱਖ ਲੈਣਾ ਹੈ, ਉਨਾ ਹੀ ਪੇੜਾ ਲੈਣਾ ਹੈ। ਤੇ ਇਸ ਨੂੰ ਥੋੜ੍ਹਾ ਜਿਹਾ ਗਰੀਸ ਕਰਕੇ ਇਸ ਵਿੱਚ ਸਟਫਿੰਗ ਪਾ ਲੈਣੀ ਹੈ ਅਤੇ ਇਸ ਨੂੰ ਫੋਲਡ ਕਰ ਦੇਵਾਂਗੇ। ਇੱਥੇ ਅਸੀਂ ਚੌਰਸ ਪਰੌਂਠੇ ਬਣਾਵਾਂਗੇ। ਪਨੀਰ ਦਾ ਪਰੌਂਠਾ ਬਣਾਉਣਾ ਬਹੁਤ ਹੀ ਆਸਾਨ ਹੈ, ਕਿਉਂਕਿ ਇਸ ਦੀ ਸਟਫਿੰਗ ਨਾ ਤਾਂ ਬਾਹਰ ਆਉਂਦੀ ਹੈ ਅਤੇ ਨਾ ਹੀ ਇਸ ਵਿੱਚ ਇਹ ਹੁੰਦਾ ਹੈ ਕਿ ਇਹ ਕੋਈ ਜਿੱਦਾਂ ਮੂਲੀ ਦਾ ਪਰਾਠਾ ਜਾਂ ਪਿਆਜ਼ ਦਾ ਪਰਾਠਾ ਥੋੜ੍ਹਾ ਪਾਣੀ ਛੱਡ ਦਿੰਦੇ ਹਨ ਅਤੇ ਉਹ ਥੋੜ੍ਹਾ ਵੇਲਣਾ ਔਖਾ ਹੁੰਦਾ ਹੈ। ਇਸ ਵਿੱਚ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਬਿਲਕੁਲ ਆਸਾਨ ਤਰੀਕੇ ਨਾਲ ਬਣ ਜਾਂਦੇ ਹਨ। ਇਸ ਨੂੰ ਬਣਾਉਣਾ ਕੋਈ ਵੀ ਜ਼ਿਆਦਾ ਮੁਸ਼ਕਿਲ ਨਹੀਂ ਹੁੰਦਾ। ਅਤੇ ਇਸ ਤਰ੍ਹਾਂ ਅਸੀਂ ਹੁਣ ਇਸ ਨੂੰ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਕੇ ਵੇਲ ਲਵਾਂਗੇ। ਇਸ ਨੂੰ ਵੇਲਣ ਵਿੱਚ ਕੋਈ ਵੀ ਦਿੱਕਤ ਨਹੀਂ ਆਉਂਦੀ, ਨਾ ਹੀ ਇਸ ਦੀ ਸਟਫਿੰਗ ਬਾਹਰ ਆਉਂਦੀ ਹੈ। ਤੁਸੀਂ ਇਹਨਾਂ ਪਰੌਂਠਿਆਂ ਵਿੱਚ ਹੋਰ ਵੀ ਮਸਾਲੇ ਐਡ ਕਰ ਸਕਦੇ ਹੋ, ਜਿੱਦਾਂ ਗਰਮ ਮਸਾਲਾ ਹੋ ਗਿਆ, ਧਨੀਆ ਪਾਊਡਰ, ਜਾਮਚੂਰ ਪਾਊਡਰ। ਪਰ ਮੈਂ ਇੱਥੇ ਬਹੁਤ ਹੀ ਸਿੰਪਲ ਪਰੌਂਠੇ ਬਣਾ ਰਹੀ ਹਾਂ। ਮੈਂ ਜ਼ਿਆਦਾ ਮਸਾਲੇ ਖਾਣੇ ਜਾਂ ਬੱਚਿਆਂ ਨੂੰ ਦੇਣੇ ਪਸੰਦ ਨਹੀਂ ਕਰਦੀ, ਇਸ ਲਈ ਮੈਂ ਬਹੁਤ ਹੀ ਸਿੰਪਲ ਪਰੌਂਠੇ ਬਣਾ ਰਹੀ ਹਾਂ। ਅਤੇ ਹੁਣ ਆਪਣਾ ਪਰੌਂਠਾ ਬਣ ਕੇ ਬਿਲਕੁਲ ਤਿਆਰ ਹੈ ਅਤੇ ਅਸੀਂ ਇਸ ਨੂੰ ਤਵੇ ਉੱਪਰ ਸੇਕ ਲਵਾਂਗੇ। ਜਦੋਂ ਅਸੀਂ ਪਰੌਂਠੇ ਨੂੰ ਸੇਕਦੇ ਹਾਂ ਤਾਂ ਅਸੀਂ ਇਸ ਨੂੰ ਜ਼ਿਆਦਾ ਗਰੀਸ ਨਹੀਂ ਕਰਾਂਗੇ, ਯਾਨੀ ਕਿ ਅਸੀਂ ਇਸ ਨੂੰ ਜ਼ਿਆਦਾ ਘਿਓ ਨਹੀਂ ਲਾਵਾਂਗੇ, ਕਿਉਂਕਿ ਉਹ ਫਿਰ ਬਹੁਤ ਜ਼ਿਆਦਾ ਫਰਾਈ ਹੋ ਜਾਂਦੇ ਹਨ, ਜਿਸ ਦੇ ਹਾਜ਼ਮ ਕਰਨ ਵਿੱਚ ਵੀ ਦਿੱਕਤ ਹੁੰਦੀ ਹੈ। ਇਸ ਲਈ ਇਸ ਨੂੰ ਅਸੀਂ ਉਤਾਰ ਕੇ ਸੇਕ ਤੋਂ ਬਾਅਦ ਵਿੱਚ ਹੀ ਚੋਪੜਾਂਗੇ, ਘਿਓ ਲਾਵਾਂਗੇ। ਤਵੇ ਉੱਪਰ ਅਸੀਂ ਬਹੁਤ ਹੀ ਘੱਟ ਲੋੜ ਮੁਤਾਬਿਕ, ਜੇ ਲੋੜ ਪੈਂਦੀ ਹੈ ਤਾਂ ਲਾਵਾਂਗੇ, ਨਹੀਂ ਤਾਂ ਅਸੀਂ ਇਸ ਤਰ੍ਹਾਂ ਵੀ ਸੇਕ ਸਕਦੇ ਹਾਂ। ਤਾਂ ਤੁਸੀਂ ਦੇਖੋ ਕਿੰਨਾ ਸੋਹਣਾ ਪਰੌਂਠਾ ਬਣ ਕੇ ਤਿਆਰ ਹੈ ਅਤੇ ਮੈਂ ਬਹੁਤ ਘੱਟ ਇਸ ਉੱਪਰ ਘਿਓ ਲਗਾਇਆ ਹੋਇਆ ਹੈ।
ਤੇ ਇਸ ਤਰ੍ਹਾਂ ਅਸੀਂ ਇਸ ਨੂੰ ਬਹੁਤ ਹੀ ਸਾਦੇ ਤਰੀਕੇ ਨਾਲ ਸੇਕਾਂਗੇ। ਪਰੌਂਠਾ ਸਾਡਾ ਦੋਨੇ ਸਾਈਡਾਂ ਤੋਂ ਸੇਕ ਕੇ ਤਿਆਰ ਹੋ ਚੁੱਕਾ ਹੈ ਤੇ ਹੁਣ ਅਸੀਂ ਇਸ ਨੂੰ ਉਤਾਰ ਲਵਾਂਗੇ। ਤੇ ਇਸ ਤਰ੍ਹਾਂ ਇਸੇ ਪ੍ਰੋਸੈਸ ਨਾਲ ਅਸੀਂ ਅਗਲਾ ਪਰੌਂਠਾ ਬਣਾਵਾਂਗੇ। ਇੱਕ ਇੱਕ ਕਰਕੇ ਅਸੀਂ ਸਾਰੇ ਪਰੌਂਠੇ ਤਿਆਰ ਕਰ ਲਵਾਂਗੇ। ਹਾਂਜੀ, ਆਪਾਂ ਇਸ ਤਰ੍ਹਾਂ ਇੱਕ ਇੱਕ ਕਰਕੇ ਸਾਰੇ ਪਰੌਂਠੇ ਤਿਆਰ ਕਰ ਲਏ ਨੇ ਤੇ ਤੁਸੀਂ ਇਹਨਾਂ ਪਰੌਂਠਿਆਂ ਨੂੰ ਕਿਸੇ ਵੀ ਤਰ੍ਹਾਂ ਇੰਜੋਏ ਕਰ ਸਕਦੇ ਹੋ, ਜਿਵੇਂ ਸੁਬਾਹ ਨਾਸ਼ਤੇ ਵਿੱਚ ਚਾਹ ਨਾਲ, ਦਹੀਂ ਨਾਲ ਜਾਂ ਅਚਾਰ ਨਾਲ, ਜਿਸ ਤਰ੍ਹਾਂ ਵੀ ਤੁਹਾਨੂੰ ਵਧੀਆ ਲੱਗਦਾ ਹੈ ਤੁਸੀਂ ਉਸੇ ਤਰ੍ਹਾਂ ਖਾ ਸਕਦੇ ਹੋ। ਤੇ ਆਪਾਂ ਪਰੌਂਠੇ ਤਿਆਰ ਕਰ ਲਏ ਨੇ ਤੇ ਹੁਣ ਇਹਨਾਂ ਨੂੰ ਸਰਵਿੰਗ ਪਲੇਟ ਵਿੱਚ ਰੈਡੀ ਕਰਦੇ ਹਾਂ। ਤਾਂ ਦੇਖੋ, ਆਪਣੇ ਪਰੌਂਠੇ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਏ ਨੇ। ਤੁਸੀਂ ਜਿਸ ਤਰ੍ਹਾਂ ਚਾਹੋ ਖਾ ਸਕਦੇ ਹੋ ਤੇ ਤੁਸੀਂ ਵੀ ਬਣਾ ਕੇ ਦੱਸਣਾ ਕਿੱਦਾਂ ਬਣੇ, ਕਮੈਂਟਸ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਧੰਨਵਾਦ, ਬਾਏ ਬਾਏ।